ਲੋ ਵੀ ਦੋਸਤੋ, ਆ ਗੱਡੀ ਸਜਾਤੀ ਬਈ ਹੈ, ਗੱਡੀ 'ਚ ARSHDEEP ਨੇ ਚੜ੍ਹ ਕੇ ਜਿਹੜਾ ਜਾਣਾ ਹੈ। ਤਾਂ ਦੇਖੋ, ਆਹ ਦੇਖੋ ਤਸਵੀਰ, ਆਹ ਦੇਖੋ ਬਈ ਤਸਵੀਰ ਦੇਖੋ।
ਭਾਰਤ ਮਾਤਾ ਕੀ ਜੈ।
ਇਹ ਦੀਵਾਨਗੀ ਹੈ, ਇਹ ਸਿੱਧੀਆਂ ਤਸਵੀਰਾਂ ਨੇ। ਇਹ ਰੂਬੀਕੌਨ ਆ ਗੱਡੀ 'ਚ ਚੜ੍ਹ ਕੇ ਅ, ਜਿਹੜੇ ਨੇ ਉਹ ਇੱਥੋਂ ਟਰੈਵਲ ਕਰਨਗੇ ARSHDEEP। ਫੈਮਿਲੀ ਦਾ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਬ੍ਰਦਰ ਉਹਨਾਂ ਦੇ ਪਹੁੰਚ ਚੁੱਕੇ ਹੈ, ਅ, ARSHDEEP ਦੇ ਸਿਸਟਰ, ਮਦਰ, ਫਾਦਰ ਪਹੁੰਚੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਇਹ ਤਸਵੀਰ ਦੇਖੋ, ਇਸ ਗੱਡੀ ਚੜ੍ਹ ਕੇ ARSHDEEP ਜਿਹੜੇ ਨੇ ਉਹ ਅੱਗੇ ਵਧਣਗੇ। ਰੋਡ ਸ਼ੋਅ ਕੀਤਾ ਜਾਊਗਾ ਜਿਸ ਦੇ ਵਿੱਚ। ਤਾਂ ਦੇਖੋ, ਨਾਅਰੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਇਹ ਗੱਡੀ ਹੈ ਜਿਹੜੀ ਹੈ ਸਪੈਸ਼ਲ ਤੌਰ ਤੇ ਲਿਆਂਦੀ ਗਈ ਹੈ, ਜਿਸ ਦੇ ਵਿੱਚ ARSHDEEP ਚੜ੍ਹ ਕੇ ਜਿਹੜੇ ਨੇ ਆਪਣੇ ਘਰ ਵੱਲ ਰਵਾਨਾ ਹੋਣਗੇ। ਇਹ ਸਪੈਸ਼ਲ ਗੱਡੀ ਹੈ ARSHDEEP ਦੇ ਲਈ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ARSHDEEP ਸਵਾਰ ਹੋਣਗੇ।